ਹਰਿਆਣਾ ਦੇ ਸਾਬਕਾ ਮੁੱਖ ਮੰਤਰੀ ਤੇ ਇੰਡੀਅਨ ਨੈਸ਼ਨਲ ਲੋਕ ਦਲ ਦੇ ਸੀਨੀਅਰ ਆਗੂ ਓਮ ਪ੍ਰਕਾਸ਼ ਚੌਟਾਲਾ ਦਾ ਅੱਜ ਦੁਪਹਿਰ ਗੁਰੂਗ੍ਰਾਮ ਦੇ ਮੇਦਾਂਤਾ ਹਸਪਤਾਲ ਵਿੱਚ ਦੇਹਾਂਤ ਹੋ ਗਿਆ। ਸਾਹ ਲੈਣ ਵਿੱਚ ਦਿੱਕਤ ਹੋਣ ਕਾਰਨ ਉਹਨਾਂ ਨੂੰ ਸਵੇਰੇ ਸਾਢੇ ਗਿਆਰਾਂ ਵਜੇ ਹਸਪਤਾਲ ਲਿਆਂਦਾ ਗਿਆ ਤੇ ਕਰੀਬ ਬਾਰਾਂ ਵਜੇ ਉਹਨਾਂ ਦੀ ਮੌਤ ਹੋ ਗਈ। ਉਹ ਉਨਾਨਵੇਂ ਸਾਲ ਦੇ ਸਨ। ਭਲਕੇ ਉਹਨਾਂ ਦਾ ਅੰਤਿਮ ਸੰਸਕਾਰ ਤੇਜਾਖੇੜਾ ਫਾਰਮ ਵਿਖੇ ਦੁਪਹਿਰ ਤਿੰਨ ਵਜੇ ਕੀਤਾ ਜਾਵੇਗਾ। ਇਸ ਤੋਂ ਪਹਿਲਾਂ ਸਵੇਰੇ ਅੱਠ ਵਜੇ ਤੋਂ ਦੋ ਵਜੇ ਤੱਕ ਮ੍ਰਿਤਕ ਦੇਹ ਨੂੰ ਅੰਤਿਮ ਦਰਸ਼ਨਾਂ ਲਈ ਰੱਖਿਆ ਜਾਵੇਗਾ। ਓਮ ਪ੍ਰਕਾਸ਼ ਚੌਟਾਲਾ ਸੱਤ ਵਾਰ ਵਿਧਾਇਕ ਤੇ ਬਾਈ ਮਾਰਚ ਉੱਨੀ ਸੌ ਇਕਿਆਨਵੇਂ ਤੋਂ ਮਾਰਚ ਦੋ ਹਜ਼ਾਰ ਚਾਰ ਤੱਕ ਪੰਜ ਵਾਰ ਵੱਖ-ਵੱਖ ਸਮਿਆਂ ਦੌਰਾਨ ਹਰਿਆਣਾ ਦੇ ਮੁੱਖ ਮੰਤਰੀ ਰਹੇ। ਪੱਚੀ ਸਤੰਬਰ ਉੱਨੀ ਸੌ ਚੌਦਾਂ ਨੂੰ ਸਿਰਸਾ ਦੇ ਪਿੰਡ ਤੇਜਾ ਖੇੜਾ ਵਿੱਚ ਜਨਮੇ ਚੌਧਰੀ ਦੇਵੀ ਲਾਲ ਨੇ ਹਰਿਆਣਾ ਦੀ ਸਿਆਸਤ ਵਿੱਚ ਉੱਚ ਅਹੁਦਾ ਸੰਭਾਲਿਆ। ਦੇਵੀ ਲਾਲ ਦੇ ਵਿਚਾਰਾਂ ਦੀ ਬਦੌਲਤ ਹੀ ਉਹਨਾਂ ਦੀ ਚੌਥੀ ਪੀੜ੍ਹੀ ਨੇ ਸਿਆਸਤ ਦੇ ਖੇਤਰ ਵਿੱਚ ਪੈਰ ਜਮਾਏ। ਆਜ਼ਾਦੀ ਤੋਂ ਬਾਅਦ ਉੱਨੀ ਸੌ ਬਵੰਜਾ ਵਿੱਚ ਹੋਈਆਂ ਪਹਿਲੀਆਂ ਲੋਕ ਸਭਾ ਚੋਣਾਂ ਵਿੱਚ ਚੌਧਰੀ ਦੇਵੀ ਲਾਲ ਸੰਯੁਕਤ ਪੰਜਾਬ ਅਸੈਂਬਲੀ ਵਿੱਚ ਵਿਧਾਇਕ ਬਣੇ। ਵਿਧਾਨ ਸਭਾ ਵਿੱਚ ਪਹੁੰਚ ਕੇ ਉਹਨਾਂ ਭਾਸ਼ਾ ਦੇ ਆਧਾਰ ਤੇ ਵੱਖਰੇ ਹਰਿਆਣਾ ਰਾਜ ਦੀ ਮੰਗ ਉਠਾਈ। ਉੱਨੀ ਸੌ ਸਤਵੰਜਾ ਤੇ ਉੱਨੀ ਸੌ ਬਾਹਠ ਵਿੱਚ ਵੀ ਉਹ ਵਿਧਾਇਕ ਵਜੋਂ ਪੰਜਾਬ ਵਿਧਾਨ ਸਭਾ ਪਹੁੰਚੇ। ਹਰਿਆਣਾ ਬਣਨ ਤੋਂ ਬਾਅਦ ਮੁੱਖ ਮੰਤਰੀ ਬੰਸੀ ਲਾਲ ਨਾਲ ਉਹਨਾਂ ਦੀ ਤਕਰਾਰ ਹੋ ਗਈ ਸੀ। ਮਤਭੇਦ ਇੰਨੇ ਡੂੰਘੇ ਹੋ ਗਏ ਕਿ ਉੱਨੀ ਸੌ ਅਠਾਹਠ ਦੀਆਂ ਮੱਧਕਾਲੀ ਚੋਣਾਂ ਵਿੱਚ ਕਾਂਗਰਸ ਨੇ ਦੇਵੀ ਲਾਲ ਨੂੰ ਟਿਕਟ ਨਹੀਂ ਦਿੱਤੀ। ਦੇਵੀ ਲਾਲ ਦਾ ਕਾਂਗਰਸ ਤੋਂ ਮੋਹ ਭੰਗ ਹੋ ਗਿਆ ਤੇ ਉੱਨੀ ਸੌ ਇਕਹੱਤਰ ਵਿੱਚ ਕਾਂਗਰਸ ਤੋਂ ਅਸਤੀਫਾ ਦੇ ਦਿੱਤਾ। ਉੱਨੀ ਸੌ ਬਹੱਤਰ ਦੀਆਂ ਵਿਧਾਨ ਸਭਾ ਚੋਣਾਂ ਵਿੱਚ ਉਹਨਾਂ ਨੇ ਤੋਸ਼ਾਮ ਤੋਂ ਬੰਸੀ ਲਾਲ ਤੇ ਆਦਮਪੁਰ ਹਲਕੇ ਤੋਂ ਭਜਨ ਲਾਲ ਖਿਲਾਫ ਚੋਣ ਲੜੀ ਸੀ, ਪਰ ਉਹਨਾਂ ਨੂੰ ਦੋਵਾਂ ਥਾਵਾਂ ਤੇ ਹਾਰ ਦਾ ਸਾਹਮਣਾ ਕਰਨਾ ਪਿਆ ਸੀ।